ਨਸ਼ੇ ਦੇ ਖਿਲਾਫ ਪ੍ਰਸ਼ਾਸਨ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਤਲਵੰਡੀ ਕਲਾਂ ਪਿੰਡ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਇੱਕ ਘਰ ਨੂੰ ਜਿਹੜਾ ਵਾ ਢਾਇਆ ਜਾ ਰਿਹਾ ਵਾ, ਬੁਲਡੋਜ਼ਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਪੰਜਾਬ ਸਰਕਾਰ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਆ। ਜਿਨ੍ਹਾਂ ਨੇ ਨਸ਼ਾ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੇ ਘਰਾਂ ਦੇ ਉੱਤੇ ਇਹ ਕਾਰਵਾਈ ਜੋ ਹੈ ਕੀਤੀ ਜਾ ਰਹੀ ਆ। ਤਾਂ ਇਹ ਬੁਲਡੋਜ਼ਰ ਕਾਰਵਾਈ ਜਿਹੜੀ ਆ ਇਸ ਵਕਤ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਲਵੰਡੀ ਕਲਾਂ ਦੀਆਂ ਤਸਵੀਰਾਂ ਨੇ। ਤਾਂ ਇਹ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਵਾ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਵਾ। ਤਾਂ ਦੱਸ ਦਿੰਦੇ ਹਾਂ ਕਿ ਜਿਸ ਘਰ ਦੇ ਉੱਤੇ ਇਹ ਕਾਰਵਾਈ ਕੀਤੀ ਜਾ ਰਹੀ ਆ, ਛਿੰਦਰਪਾਲ ਉਰਫ ਨਿੱਕਾ, ਇਸ ਦੇ ਉੱਤੇ ਕਰੀਬ 9 ਮਾਮਲੇ ਜਿਹੜੇ ਨੇ ਦਰਜ ਨੇ, NDPS ਦੇ ਇਹ ਮਾਮਲੇ ਦਰਜ ਨੇ। ਨਸ਼ਾ ਵੇਚ ਕੇ ਇਸਨੇ ਪ੍ਰਾਪਰਟੀਆਂ ਬਣਾਈਆਂ ਨੇ। ਤਾਂ ਪੁਲਿਸ ਵੱਲੋਂ ਹੁਣ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਛਿੰਦਰਪਾਲ ਉਰਫ ਨਿੱਕਾ ਜਿਹੜਾ ਵਾ ਉਹ ਜੇਲ੍ਹ ਦੇ ਵਿੱਚ ਬੰਦ ਹੈਗਾ ਵਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਕਾਰਵਾਈ ਇਸ ਵਕਤ ਜੋ ਕੀਤੀ ਜਾ ਰਹੀ ਆ। ਤਾਂ ਇਹ ਪ੍ਰਾਪਰਟੀਆਂ ਜੋ ਨਸ਼ਾ ਵੇਚ ਕੇ ਪੰਜਾਬ ਨੂੰ ਬਦਨਾਮ ਕੀਤਾ, ਪੰਜਾਬ ਦੀ ਜਵਾਨੀ ਨਸ਼ੇ 'ਚ ਰੋਲੀ, ਤਾਂ ਉਹਨਾਂ ਦੇ ਘਰਾਂ ਦੇ ਉੱਤੇ ਇਹ ਕਾਰਵਾਈ ਇਸ ਵਕਤ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਤਾਂ ਮਾਨ ਸਰਕਾਰ ਦਾ ਬੁਲਡੋਜ਼ਰ ਜਿਹੜਾ ਵਾ ਤੁਸੀਂ ਦੇਖ ਰਹੇ ਹੋ ਇਸ ਵਕਤ ਘਰਾਂ ਦੇ ਉੱਤੇ ਚੱਲ ਰਿਹਾ ਵਾ। ਤਾਂ ਇਹ ਲੁਧਿਆਣਾ ਦੇ ਵਿੱਚ ਕਰੀਬ ਚੌਥੀ ਪੰਜਵੀਂ ਕਾਰਵਾਈ ਜਿਹੜੀ ਇਸ ਵਕਤ ਕੀਤੀ ਜਾ ਰਹੀ ਆ। ਇਸ ਤੋਂ ਪਹਿਲਾਂ ਕਈ ਥਾਵਾਂ ਤੇ ਇਹ ਕਾਰਵਾਈ ਜਿਹੜੀ ਆ ਕੀਤੀ ਗਈ ਸੀ। ਤਾਂ ਇੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਬੁਲਡੋਜ਼ਰ ਚਲਾਇਆ ਜਾ ਰਿਹਾ ਵਾ। ਪੁਲਿਸ ਦੀਆਂ ਟੀਮਾਂ ਜਿਹੜੀਆਂ ਵਾ ਉਹ ਅੰਦਰ ਮੌਜੂਦ ਹੈਗੀਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਪੁਲਿਸ ਫੋਰਸ ਪਹੁੰਚੀ ਆ। ਤਾਂ ਇਹ ਮਾਨ ਸਰਕਾਰ ਦੀ ਇੱਕ ਵੱਡੀ ਕਾਰਵਾਈ ਇਸ ਵਕਤ ਕੀਤੀ ਜਾ ਰਹੀ ਆ। ਤਾਂ ਪੁਲਿਸ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਜਿਹੜੇ ਨੇ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੰਦਰ ਤਸਵੀਰਾਂ ਤੁਹਾਨੂੰ ਸਾਂਝੇ ਕਰ ਦਿੰਦੇ ਆ, ਨਾਲ ਦੀ ਨਾਲ ਅਫਸਰਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਲਵੰਡੀ ਕਲਾਂ ਦੀਆਂ ਤਸਵੀਰਾਂ ਨੇ, ਜਿੱਥੇ ਇਹ ਕਾਰਵਾਈ ਇਸ ਵਕਤ ਚੱਲ ਰਹੀ ਆ। ਤਾਂ ਨਸ਼ਿਆਂ ਦੇ ਖਿਲਾਫ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਤਾਂ ਉਸੇ ਤਹਿਤ ਇਹ ਕਾਰਵਾਈ ਜੋ ਹੈ ਕੀਤੀ ਜਾ ਰਹੀ ਹੈ। ਸਰਕਾਰ ਦਾ ਇਹ ਇੱਕ ਵੱਡਾ ਐਕਸ਼ਨ, ਲੋਕਾਂ ਵੱਲੋਂ ਵੀ ਚੰਗਾ ਹੁੰਗਾਰਾ ਮਿਲ ਰਿਹਾ ਵਾ, ਲੋਕ ਵੀ ਸਾਥ ਦੇ ਰਹੇ ਨੇ। ਤਾਂ ਇਸ ਕਾਰਵਾਈ ਦੇ ਉੱਤੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ। ਪਰ ਇਹ ਇੱਕ ਵੱਡੀ ਕਾਰਵਾਈ ਜਿਹੜੀ ਹੈ ਇਸ ਵਕਤ ਲੁਧਿਆਣਾ ਦੇ ਵਿੱਚ ਕੀਤੀ ਜਾ ਰਹੀ ਹੈ। ਦੋ ਘਰਾਂ ਦੇ ਉੱਤੇ ਇਹ ਕਾਰਵਾਈ ਇਸ ਵਕਤ ਚੱਲ ਰਹੀ ਆ। ਤਾਂ ਇਹ ਲੁਧਿਆਣਾ ਤੋਂ ਅਸੀਂ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ NDPS ਦੇ ਤਹਿਤ ਜਿਹੜੀ ਇਹ ਮਾਮਲੇ ਦਰਜ ਸੀਗੇ ਛਿੰਦਰ ਪਾਲ ਉਰਫ ਨਿੱਕਾ, ਤਾਂ ਉਸ ਦੇ ਘਰ ਦੇ ਉੱਤੇ ਇਹ ਕਾਰਵਾਈ ਚੱਲ ਰਹੀ ਹੈ। ਉਸ ਤੋਂ ਬਾਅਦ ਰਾਣੀ ਜਿਹੜਾ ਇੱਕ ਘਰ ਹੈਗਾ ਵਾ, ਉਹਨਾਂ ਦੇ ਉੱਤੇ ਵੀ ਮਾਮਲੇ 'ਚ ਕਰੀਬ 4 ਮਾਮਲੇ ਦਰਜ ਨੇ, ਉਸ ਥਾਂ ਤੇ ਵੀ ਇਹ ਕਾਰਵਾਈ ਜਿਹੜੀ ਹੈ ਕੀਤੀ ਜਾਣੀ ਹੈ।
ਨਸ਼ਾ
ਤਾਂ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਨੂੰ ਢਾਇਆ ਜਾ ਰਿਹਾ, ਬੁਲਡੋਜ਼ਰ ਚੱਲ ਰਹੇ ਨੇ ਇਸ ਵਕਤ। ਨਸ਼ਾ ਵੇਚ ਕੇ ਇਹ ਪ੍ਰਾਪਰਟੀਆਂ ਜੋ ਇਹ ਬਣਾਈਆਂ ਗਈਆਂ ਸੀਗੀਆਂ, ਉਸੇ ਤਹਿਤ ਇਹ ਕਾਰਵਾਈ ਜੋ ਹੈ ਕੀਤੀ ਜਾ ਰਹੀ ਹੈ। ਤਾਂ ਲੁਧਿਆਣਾ ਤਲਵੰਡੀ ਕਲਾਂ ਤੋਂ ਤੁਸੀਂ ਇਹ ਤਸਵੀਰਾਂ ਜੋ ਦੇਖ ਰਹੇ ਹੋ, ਦੋ ਘਰਾਂ ਤੇ ਬੁਲਡੋਜ਼ਰ ਇਸ ਵਕਤ ਚੱਲ ਰਿਹਾ ਵਾ। ਤਾਂ ਸੀਨੀਅਰ ਅਫਸਰ ਜਿਹੜੇ ਨੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ, ਕੀ ਕਹਿ ਰਹੇ ਨੇ ਉਹਨਾਂ ਦੀ ਵੀ ਗੱਲਬਾਤ ਕਰਾਂਗੇ।
ਇੱਕ ਮਿੰਟ, ਰੇਲਵੇ ਲਈ
ਹਾਂਜੀ,
ਹਾਂ।
ਤੁਸੀਂ
ਸਰ, ਥੋੜਾ ਜਾਣਕਾਰੀ ਦਿਓ, ਕਿੰਨੇ ਕੁ ਘਰਾਂ ਤੇ ਕਾਰਵਾਈ
ਕਿੰਨੇ ਘਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ?
ਥੋੜਾ ਮੋਬਾਈਲ ਪਰੇ ਕਰੋ। ਜੀ ਸਰ, ਕੀ ਸਰ ਮਾਮਲਾ ਸੀ ਸਰ?
ਇਹ ਤਕਰੀਬਨ 32 ਜਿਹੜੇ ਲਿਸਟ ਜਿਹੜੀ ਹੈ, ਰੇਲਵੇ ਵਾਲਿਆਂ ਨੇ ਇੱਕ ਰਿਕੁਐਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਸਰਕਾਰੀ ਪ੍ਰਾਪਰਟੀ ਤੇ ਇਲੀਗਲ ਜਿਹੜੀ ਹੈ ਉਹਦੇ ਉੱਤੇ ਇਨਕਰੋਚਮੈਂਟ ਕੀਤੀ ਹੋਈ ਹੈ ਤੇ ਕੁਛ ਨੇ ਕੁਛ ਪੁਲੀਆਂ ਬਣਾਈਆਂ, ਕਈਆਂ ਨੇ ਘਰ ਬਣਾਏ। ਤਾਂ ਉਹਦੇ ਵਾਸਤੇ ਇਹਨਾਂ ਨੇ ਪੁਲਿਸ ਹੈਲਪ ਮੰਗੀ ਸੀ। ਉਹਦੇ ਵਿੱਚ ਇਹਨਾਂ ਦੇ ਰੇਲਵੇ ਦੇ ਮਿਸਟਰ ਅਦਿੱਤਿਆ ਆਏ ਹੋਏ ਆ। ਤਾਂ ਉਹਦੇ ਵਿੱਚ ਅੱਜ ਉਹਦੇ ਤਹਿਤ ਅਸੀਂ ਜਦੋਂ ਫਿਰ ਸਾਰੀ ਇਸ ਗੱਲ ਨੂੰ ਦੇਖਿਆ ਵੀ ਇੱਥੇ ਜਿਹੜੇ ਕੁਝ ਪਰਿਵਾਰ NDPS ਦੇ ਵਿੱਚ ਵੀ ਜਿਹੜਾ ਸ਼ਮੂਲੀਅਤ ਹੈ ਤੇ ਉਹਨਾਂ ਦੇ ਮੁਕੱਦਮੇ ਵੀ ਦਰਜ ਆ ਤੇ NDPS ਦਾ ਜਿਹੜਾ ਕੰਮ ਵੀ ਕਰਦੇ ਆ ਤੇ ਆਪਣੀ ਜਿਹੜੀ ਜਵਾਨੀ ਨੂੰ ਰੋਲ ਰਹੇ ਆ ਤੇ ਉਹਨਾਂ ਬੱਚਿਆਂ ਨੂੰ ਗਲਤ ਰਾਹੇ ਨਸ਼ੇ ਦੇ ਜਿਹੜਾ ਪਾ ਰਹੇ ਆ ਤੇ ਉਹ ਲੋਕਾਂ ਨੇ ਵੀ ਇੱਥੇ ਜਿਹੜੇ ਘਰ ਪਾਏ ਹੋਏ ਆ। ਤਾਂ ਉਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਰੇਲਵੇ ਵਾਲਿਆਂ ਦੀ ਜਿਹੜੀ ਰਿਕੁਐਸਟ ਸੀ ਉਹਨੂੰ ਪ੍ਰਾਇੋਰਟੀ ਤੇ ਜਿਹੜਾ ਲਿੱਤਾ ਤੇ ਅੱਜ ਜਿਹੜੀ ਇਸ ਪਹਿਲੇ ਘਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ, ਤਾਂ ਇਹ ਆਪ ਜੀ ਦੇ ਸਾਹਮਣੇ ਜਿਹੜਾ ਇਹਨੂੰ ਜਿਹੜਾ ਡਿਮੋਲਿਸ਼ ਕੀਤਾ ਇਹ ਕੋਈ ਰਾਣੀ ਹੈ ਤੇ ਇੱਕ
ਸਰ, ਕਿਹੜਾ ਘਰ ਹੈ ਸਰ ਇਸ?
ਸ਼ਿੰਦਰਪਾਲ।
ਸ਼ਿੰਦਰਪਾਲ।
ਕਿੰਨੇ ਪਰਚੇ ਦਰਜ, ਕਿੰਨੇ?
ਇਹਨਾਂ ਦੇ ਖਿਲਾਫ, ਕਿਸੇ ਦੇ ਖਿਲਾਫ ਤਿੰਨ ਮੁਕੱਦਮੇ ਹੈ, ਕਿਸੇ ਦੇ ਖਿਲਾਫ ਦੋ ਮੁਕੱਦਮੇ ਹੈ। ਇਹਨਾਂ ਤੇ NDPS ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ।
ਸਰ, ਕਿੰਨੇ ਘਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੋ ਰੇਲਵੇ ਵਾਲਿਆਂ ਨੇ ਦਿੱਤੀ ਹੈ, ਉਹਨਾਂ ਨੇ 32 ਦੀ ਦਿੱਤੀ ਹੈ ਤੇ ਉਹ ਤੇ 32 ਤੇ ਹੀ ਡਿਮੋਲਿਸ਼ ਕਰਨਗੇ।
ਇਸੇ ਪਿੰਡ
ਅਸੀਂ ਜਿਹੜੀ ਪੁਲਿਸ ਇਮਦਾਦ ਉਹਨਾਂ ਨੂੰ ਦੇਵਾਂਗੇ।
ਇਹ ਇਸੇ ਪਿੰਡ 'ਚ 32 ਘਰ ਨੇ ਕਿ ਹੋਰ ਪਿੰਡਾਂ 'ਚ ਵੀ ਨੇ?
ਇਹ ਇਸ ਟਰੈਕ, ਰੇਲਵੇ ਟਰੈਕ ਦੇ ਰਾਈਟ ਹੈਂਡ ਸਾਈਡ ਵੀ ਹੈ ਤੇ ਲੈਫਟ ਹੈਂਡ ਸਾਈਡ ਵੀ ਹੈ, ਦੋਨੋਂ ਜਿਹੜੀ ਹੈ ਉਸ ਮੁਤਾਬਕ।
ਸਰ, ਉਹਨਾਂ ਦੋਵਾਂ ਦਾ ਸਟੇਟਸ ਕੀ ਹੈ? ਉਹ ਤੁਹਾਡੀ ਗਿਰਫਤ 'ਚ ਨੇ, ਗਿਰਫਤ ਤੋਂ ਬਾਹਰ ਨੇ?
ਜਿਹੜੇ ਇਹ ਇਹਨਾਂ ਦੇ ਜਿਹੜੇ ਮੇਲ ਮੈਂਬਰ ਆ, ਉਹ ਘਰੋਂ ਭੱਜੇ ਹੋਏ ਆ, ਤਾਂ ਉਹ ਅਸੀਂ ਅਲੱਗ ਆਪਣੀ ਜਿਹੜੀ ਕਾਰਵਾਈ ਉਹ ਅਲੱਗ ਕਰਾਂਗੇ।
ਤੇ ਰਾਣੀ ਤੇ ਜਿਹਦੇ ਖਿਲਾਫ ਤੁਸੀਂ ਦੱਸਿਆ, ਛਿੰਦਰਪਾਲ ਦੇ ਖਿਲਾਫ ਜਿਨ੍ਹਾਂ ਦੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ ਹੈ, ਉਹਨਾਂ ਦਾ ਕੀ ਸਟੇਟਸ ਹੈ? ਉਹ ਤੁਹਾਡੀ ਗ੍ਰਿਫਤ 'ਚ?
ਉਹ ਸਾਡੀ ਗ੍ਰਿਫਤ 'ਚ ਨਹੀਂ ਹੈਗੇ, ਬਟ ਰੇਲਵੇ ਦੇ ਆਫੀਸਰ ਨੇ ਇਨਕਰੋਚਮੈਂਟ ਦੇ ਰਿਗਾਰਡਿੰਗ ਜਿਹੜੀ ਆ ਪੁਲਿਸ ਦੀ ਇਮਦਾਦ ਮੰਗੀ ਹੈ, ਤਾਂ ਉਹ ਅਸੀਂ ਇਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਈ ਹੈ। ਤਾਂ ਇਹ ਰੇਲਵੇ ਵੱਲੋਂ ਜਿਹੜਾ ਇਹਨਾਂ ਦਾ ਇਨਕਰੋਚਮੈਂਟ ਜਿਹੜੀ ਹੈ ਦੂਰ ਕੀਤੀ ਜਾ ਰਹੀ ਹੈ।
ਤਾਂ ਸਿੱਧੇ ਤੌਰ ਤੇ
ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਜੋ ਗੱਲਬਾਤ ਕੀਤੀ ਆ, ਤਾਂ ਉਹਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਤੈਨਾਤ ਕੀਤੀ ਗਈ ਆ। ਰੇਲਵੇ ਦੀ ਜੋ ਪ੍ਰਾਪਰਟੀ ਸੀਗੀ, ਰੇਲਵੇ ਦੇ ਅੰਡਰ ਜੋ ਪ੍ਰਾਪਰਟੀ ਆਂਦੀ ਸੀ, ਇਲੀਗਲ ਤਰੀਕੇ ਨਾਲ ਇਹ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਗਈਆਂ ਸੀ, ਉਹਨਾਂ ਦੇ ਘਰਾਂ ਦੇ ਉੱਤੇ ਇਹ ਕਾਰਵਾਈ ਇਸ ਵਕਤ ਚੱਲ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਪਹੁੰਚੀ ਹੈ, ਤਾਂ ਇਹ ਘਰਾਂ ਨੂੰ ਜਿਹੜਾ ਵਾ ਢਾਇਆ ਜਾ ਰਿਹਾ। ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾਈਆਂ ਨੇ, ਜਿੱਥੇ ਇੱਕ ਵੱਡੀ ਕਾਰਵਾਈ ਜਿਹੜੀ ਅੱਜ ਪੁਲਿਸ ਫੋਰਸ ਵੱਲੋਂ ਕੀਤੀ ਗਈ ਆ। ਤਾਂ ਸੀਨੀਅਰ ਅਫਸਰਾਂ ਵੱਲੋਂ ਜੋ ਕਿਹਾ ਗਿਆ ਹੈ ਕਿ ਉਹਨਾਂ ਨੇ ਕਹਿਣਾ ਹੈ ਕਿ ਇਹ ਮਾਮਲੇ ਜਿਹੜੇ ਨੇ ਰੇਲਵੇ ਦੀ ਪ੍ਰਾਪਰਟੀਆਂ ਦੇ ਵਿੱਚ ਆਉਂਦੇ ਨੇ, ਕੁਝ ਮਾਮਲੇ ਜਿਹੜੇ ਨੇ ਐਨਡੀਪੀਐਸ ਦੇ ਦਰਜ ਕੀਤੇ ਹੋਏ ਸੀਗੇ, ਉਸ ਦੇ ਤਹਿਤ ਇਹ ਕਾਰਵਾਈ ਜਿਹੜੀ ਅੱਜ ਕੀਤੀ ਗਈ ਆ।
ਤਲਵੰਡੀ ਕਲਾਂ ਦੇ ਵਿੱਚ ਹੋਈ ਹੈ। ਇਹ ਉਸ ਇਵੈਂਟਸ, ਉਸ ਸੀਰੀਜ਼ ਦਾ ਹਿੱਸਾ ਵਾ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਜ਼ੀਰੋ ਟੋਲਰੈਂਸ ਪਾਲਿਸੀ ਨਸ਼ਿਆਂ ਦੇ ਵਿਰੁੱਧ ਅਪਣਾਈ ਆ। ਇਹ ਅੱਜ ਦਾ ਨਹੀਂ, ਜਿੱਦਣ ਦੀ ਸਾਡੀ ਸਰਕਾਰ ਸੱਤਾ ਦੇ ਵਿੱਚ ਆਈ ਆ, 2022 ਤੋਂ ਲੈ ਕੇ ਅੱਜ ਤੱਕ ਅਸੀਂ ਨਸ਼ਿਆਂ ਦੇ ਉੱਤੇ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਉਂਦੇ ਆ ਰਹੇ ਹਾਂ ਔਰ ਅੱਜ ਤੱਕ 550 ਕਰੋੜ ਦੀ ਇਦਾਂ ਦੀ ਪ੍ਰਾਪਰਟੀ ਹੈ ਜਿਹੜੀ ਅਸੀਂ ਡਰੱਗ ਪੈਡਲਰਸ ਦੀ ਜ਼ਬਤ ਕਰ ਚੁੱਕੇ ਹਾਂ ਔਰ 450 ਕਰੋੜ ਦੀ ਇਦਾਂ ਦੀ ਪ੍ਰਾਪਰਟੀ ਹੈ ਜਿਹੜੀ ਆਇਡੈਂਟੀਫਾਈ ਹੋ ਚੁੱਕੀ ਹੈ ਔਰ ਉਹ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਬਤ ਕੀਤੀ ਜਾਊਗੀ। ਔਰ ਜੋ ਇਹ ਡਰਾਈਵ ਹੈ, ਇਹਦੇ ਨਾਲ ਦੋ ਚੀਜ਼ਾਂ। ਇੱਕ ਤਾਂ ਜਿਹੜੇ ਅੱਜ ਘਰ ਢਾਏ ਨੇ, ਇਹ ਹਿਸਟਰੀ ਸ਼ੀਟਰ ਨੇ, ਜਿਨ੍ਹਾਂ ਦੇ ਉੱਤੇ ਇੱਕ ਰਾਣੀ ਜਿਹਦੇ ਉੱਤੇ ਪੰਜ ਮੁਕੱਦਮੇ ਚੱਲ ਰਹੇ ਨੇ ਔਰ ਇਹ 2008 ਤੋਂ ਮੁਕੱਦਮੇ ਚੱਲ ਰਹੇ ਨੇ ਔਰ ਅੱਜ ਦੀ ਡੇਟ ਦੇ ਵਿੱਚ ਵੀ ਉਹ ਇੱਕ ਮੁਕੱਦਮੇ ਦੇ ਵਿੱਚ ਭੱਜੀ ਹੋਏ ਆ, ਉਹ ਐਬਸਕੌਂਡ ਕਰ ਰਿਹਾ, ਪੁਲਿਸ ਦੀ ਹਿਰਾਸਤ 'ਚ ਨਹੀਂ ਹੈ। ਔਰ ਦੂਜਾ ਹਿਸਟਰੀ ਸ਼ੀਟਰ ਛਿੰਦਰਪਾਲ, ਜਿਹਦੇ ਤੇ 1998 ਤੋਂ ਲੈ ਕੇ ਅੱਜ ਤੱਕ 9 FIRs ਹੋ ਚੁੱਕੀਆਂ ਨੇ ਔਰ ਅੱਜ ਦੀ ਡੇਟ ਦੇ ਵਿੱਚ ਉਹ ਫਿਲੌਰ ਦੇ ਕਿਸੇ NDPS ਦੇ ਮੁਕੱਦਮੇ ਦੇ ਵਿੱਚ ਹੀ ਜੇਲ੍ਹ ਕੱਟ ਰਿਹਾ। ਸੋ ਇਦਾਂ ਦੇ ਹਿਸਟਰੀ ਸ਼ੀਟਰਸ ਦੇ ਉੱਤੇ ਕਾਰਵਾਈ ਕਰਕੇ ਸਾਡਾ ਇੱਕੋ ਇੱਕ ਮੈਸੇਜ ਹੈ ਡਰੱਗ ਪੈਡਲਰਸ ਨੂੰ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰਨ ਵਾਲਿਆਂ ਨੂੰ, ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰਨ ਵਾਲੇ ਨੂੰ ਐਂਡ ਡਰੱਗ ਪੈਡਲਰਸ ਨੂੰ ਬਖਸ਼ਿਆ ਨਹੀਂ ਜਾਊਗਾ। ਔਰ ਦੂਜਾ, ਜੋ ਇਹਨਾਂ ਨੇ ਡਰੱਗ ਮਨੀ ਨਾਲ ਇਹ ਘਰ ਤਾਂ ਉਸਾਰੇ ਨੇ ਔਰ ਇਹਨਾਂ ਘਰਾਂ ਦੇ ਨਾਲ ਨਾਲ ਇਹ ਡਰੱਗ ਮਨੀ ਦੇ ਨਾਲ ਉਸਾਰੇ ਹੋਏ ਘਰ ਨਜਾਇਜ਼ ਜਗ੍ਹਾ ਜਗ੍ਹਾ ਦੇ ਵਿੱਚ ਵੀ ਬਣੇ ਹੋਏ ਨੇ। ਸੋ ਇਹ ਕਾਰਵਾਈ ਦੇ ਨਾਲ ਜਿਹੜੇ ਸਾਡੇ ਸਰਕਾਰੀ ਪ੍ਰੋਜੈਕਟ ਹਾਲਟ ਹੋਏ ਪਏ ਸੀਗੇ, ਕਿਉਂਕਿ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਵਿੱਚ ਜੋ ਇਹਨਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਸੀ, ਉਹਦੇ ਨਾਲ ਵੀ ਲੋਕਾਂ ਨੂੰ ਬਹੁਤ ਫਾਇਦਾ ਮਿਲੂਗਾ। ਹੁਣ ਮਸਲਾ ਇਹ ਹੈ ਕਿ ਡਰੱਗ ਪੰਜਾਬ ਦੇ ਵਿੱਚ ਤਾਂ ਬਣਦਾ ਨਹੀਂ ਹੈਗਾ। ਪੰਜਾਬ ਸਰਕਾਰ ਤਾਂ ਆਪਣੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਹੈ ਕਿ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਵੀ ਬਣੀ ਆ, ਪਹਿਲੇ ਦਿਨ ਤੋਂ ਅਕਾਊਂਟੇਬਿਲਿਟੀ ਫਿਕਸ ਕੀਤੀ ਹੈ ਪੁਲਿਸ ਹੈਡਸ ਦੀ ਜ਼ਿਲ੍ਹਿਆਂ ਦੀ, ਕਿ ਉੱਥੇ ਡਰੱਗ ਜਿਹਦੇ ਵੀ ਏਰੀਆ 'ਚ ਪਾਇਆ ਗਿਆ, ਲਾਅ ਐਂਡ ਆਰਡਰ ਦੀ ਸਥਿਤੀ ਜਿੱਥੇ ਖਰਾਬ ਹੁੰਦੀ ਹੈ ਤਾਂ ਉਹਦੇ ਅਗੇਂਸਟ ਸਟਰਨ ਐਕਸ਼ਨ ਲਿਆ ਜਾਊਗਾ। ਟਰਾਂਸ ਬਾਰਡਰ ਜਿਹੜਾ ਡਰੱਗ ਆ ਰਿਹਾ ਵਾ, ਜਦੋਂ ਅੰਮ੍ਰਿਤਸਰ, ਫਿਰੋਜ਼ਪੁਰ ਵਰਗੇ ਜ਼ਿਲ੍ਹਿਆਂ ਦੇ ਵਿੱਚ ਸਾਡੀ ਪੁਲਿਸ ਵੱਲੋਂ ਵੱਡੀਆਂ ਖੇਪਾਂ ਡਰੱਗ ਦੀਆਂ ਫੜੀਆਂ ਜਾਂਦੀਆਂ ਨੇ, ਉਹ ਬਾਰਡਰ ਕ੍ਰਾਸ ਕਰਕੇ ਇੱਥੇ ਆ ਚੁੱਕੀਆਂ ਹੁੰਦੀਆਂ, ਤਾਂ ਇੱਥੇ ਲੋੜ ਹੈ ਕਿ BSF, ਜਿਹਦੇ ਕੋਲੇ 50 ਕਿਲੋਮੀਟਰ ਦਾ ਏਰੀਆ ਬਾਰਡਰ ਦੇ ਨਾਲ ਲੱਗਦਾ ਉਹਨਾਂ ਕੋਲ ਆ, ਉਹਨਾਂ ਨੂੰ ਟਰਾਂਸ ਬਾਰਡਰ ਡਰੱਗ ਰੋਕਣ ਦੀ ਲੋੜ ਆ, ਕਿਉਂਕਿ ਪੰਜਾਬ ਦੇ ਵਿੱਚ ਤਾਂ ਡਰੱਗ ਕਿਤੇ ਬਣਦਾ ਨਹੀਂ। ਜੇ ਉਹ ਸਪਲਾਈ ਚੇਨ ਟੁੱਟ ਜੂਗੀ, ਜੇ ਉਹ ਸਪਲਾਈ ਚੇਨ ਟੁੱਟੂਗੀ, ਪੰਜਾਬ ਦੇ ਵਿੱਚ ਡਰੱਗ ਆਉਣਾ ਬੰਦ ਹੋਊਗਾ, ਸਾਡੀ ਨੌਜਵਾਨੀ ਬਚੂਗੀ ਔਰ ਸਾਡੀ ਨੌਜਵਾਨੀ ਅੱਗੇ ਵਧਣ ਦੇ ਅਸਰ।